ਕੀ ਸੋਚਣ ਡੇ ਤੁਸੀਂ?
ਸੋਚਣਾ ਕੀ ਹੈ ਪਰਮੀਤ, ਜੋਬਨ ਬਾਰੇ ਡਿਆ ਸੀ ਸੋਚਣ ਕਿ ਵਿਚਾਰੇ ਨੇ ਕਿਹੜਿਆਂ ਕਿਹੜਿਆਂ ਹਾਲਾਤਾਂ ਨਾਲ ਪੈਸੇ ਇਕੱਠੇ ਕੀਤੇ ਆ, ਕਿਹਦੇ ਕਿਹਦੇ ਤਰਲੇ ਮਾਰੇ ਆ ਉਹਨੇ।
ਹਾਂਜੀ।
ਹਾਰ ਕੇ ਹੁਣ ਪੈਲੀ ਤੇ ਲਿਮਟ ਕਰਕੇ, ਕਈ ਕੁਛ ਕਰਕੇ ਤੇ ਉਹਨੇ ਗੱਡੀ ਵਾਸਤੇ ਪੈਸਿਆਂ ਦਾ ਪ੍ਰਬੰਧ ਕੀਤਾ ਆ। ਤੇ ਮੈਂ ਇਹ ਗੱਲ ਤੋਂ ਡਰਨ ਡਿਆ, ਜੇ ਅੱਜ ਉਹਨਾਂ ਨੂੰ ਗੱਡੀ ਦੇ ਦਿੱਤੀ, ਇਹ ਨਾ ਹੋਵੇ ਪਰਮੀਤ ਕੱਲ੍ਹ ਨੂੰ ਕੋਈ ਹੋਰ ਡਿਮਾਂਡ ਰੱਖ ਦੇਣ। ਇੱਕ ਵਾਰੀ ਉਹਨਾਂ ਨਾਲ ਗੱਲ ਕਰਕੇ ਆਈਏ ਆਪ, ਤੇ ਜਾਂ ਫੋਨ ਤੇ ਗੱਲ ਕਰ ਲਈਏ।
ਫੋਨ ਤੇ ਗੱਲ ਕਰਤੀ ਨਹੀਂ ਚੰਗੀ, ਤੁਸੀਂ ਇੱਕ ਵਾਰੀ ਜਾ ਕੇ ਨਾ ਉਹਨਾਂ ਨਾਲ ਗੱਲ ਕਰਕੇ ਆਉਂਦੇ ਆ ਵੀ ਅੱਗੇ ਹੋਰ ਕੋਈ ਮੰਗ ਨਾ ਕਰਿਓ, ਹੁਣ ਗੱਡੀ ਤੁਹਾਨੂੰ ਮਿਲ ਚੱਲੀ ਹੈ।
ਮੈਂ ਵੀ ਇਹੋ ਡਿਆ ਸੋਚਣ ਕਿ ਆਪਾਂ ਨਾ ਦੋਵੇਂ ਜਣੇ ਚੱਲੀਏ ਤੇ ਉਹਨਾਂ ਨਾਲ ਗੱਲ ਕਰਕੇ ਆਈਏ ਬਹਿ ਕੇ, ਠੀਕ ਹੈ ਨਾ?
ਹਾਂਜੀ।
ਕਿ ਤੁਹਾਡੇ ਅੱਗੇ ਹੱਥ ਜੋੜੇ ਕਿ ਸਾਡੇ ਕੋਲ ਜਿਹੜੀ ਗਲਤੀ ਹੋ ਗਈ ਦੀ ਆ ਤੇ ਹੁਣ ਤੁਸੀਂ ਦੁਬਾਰੇ ਕੁੜੀ ਨੂੰ ਤੰਗ ਨਾ ਕਰਿਓ ਤੇ ਨਾ ਹੀ ਜੋਬਨ ਨੂੰ ਦੁਬਾਰੇ ਕੋਈ ਹੋਰ ਡਿਮਾਂਡ ਕਰਿਓ, ਠੀਕ ਹੈ ਨਾ?
ਹਾਂਜੀ।
ਤੇ ਮੈਂ ਸੋਚਣਾ ਕਿ ਤੁਸੀਂ ਫੋਨ ਕਰਕੇ ਇੱਕ ਵਾਰੀ ਦੱਸ ਹੀ ਦਿਓ ਉਹਨਾਂ ਨੂੰ ਕਿ ਅਸੀਂ ਆਉਣ ਲੱਗੇ ਆ, ਨਾਲੇ ਪਤਾ ਲੱਗ ਜਾਏਗਾ ਘਰ ਹੀ ਆ ਸਾਰੇ ਜਣੇ।
ਕੋਈ ਨਾ, ਫੋਨ ਤੇ ਕਰ ਦਿੰਦੀ ਹਾਂ, ਪਰ ਉੱਥੇ ਪਿਆਰ ਨਾਲ ਗੱਲ ਕਰਿਓ। ਨਾਲੇ ਰੁਪਿੰਦਰ ਨੂੰ ਵੀ ਸਾਰਾ ਸਮਝਾ ਕੇ ਆਵਾਂਗੇ ਵੀ ਤੂੰ ਐਵੇਂ ਡਰਦੀ ਨਾ ਰਹੀਂ, ਜੇ ਕੋਈ ਚੀਜ਼ ਦੀ ਲੋੜ ਹੁੰਦੀ ਤਾਂ ਫੋਨ ਕਰਕੇ ਦੱਸ ਦਿਆ ਕਰ। ਹੁਣ ਗੱਡੀ ਤਾਂ ਦੇਣ ਲੱਗੇ ਆ, ਹੁਣ ਡਰ ਕੇ ਥੋੜ੍ਹਾ ਰਹਿਣਾ।
ਸੱਸ ਉਹਦੀ ਬੜੀ ਤੇਜ਼ ਆ ਪਰਮੀਤ, ਉਹਨੇ ਨਾ ਲਾਗੇ ਬੈਠੇ ਰਹਿਣਾ ਤੇਰੇ। ਤੂੰ ਕਿਸੇ ਬਹਾਨੇ ਨਾਲ ਨਾ ਰੁਪਿੰਦਰ ਨੂੰ ਸਾਈਡ ਤੇ ਕਰਕੇ ਤੇ ਉਹਦੇ ਨਾਲ ਗੱਲ ਕਰਕੇ ਆਵੀਂ ਪੂਰੀ।
ਨਹੀਂ, ਕੋਈ ਨਹੀਂ, ਮੈਂ ਸਾਰੀ ਗੱਲ ਕਰਕੇ ਆਵਾਂਗੀ ਵੀ ਕਿਤੇ ਤੰਗ ਨਾ ਕਰਦੇ ਹੁਣ ਉਹਨੂੰ।
ਠੀਕ ਹੈ ਨਾ? ਤੇ ਨਾਲੇ ਉਹਨੂੰ ਸਮਝਾਵੀਂ ਕੁੜੀ ਨੂੰ, ਕਹਿ ਵੀ ਜੋ ਵੀ ਗੱਲਬਾਤ ਤੇਰੇ ਨਾਲ ਹੁੰਦੀ ਆ ਸਾਨੂੰ ਦੱਸਣਾ ਵਾ ਘਰ ਜ਼ਰੂਰ, ਕਿਤੇ ਪਰਦੇ ਨਾ ਪਾਉਂਦੀ ਰਵੇ।
ਨਹੀਂ ਨਹੀਂ, ਕੋਈ ਨਹੀਂ, ਸਮਝਾ ਕੇ ਆਵਾਂਗੀ।
ਆਹੋ, ਤੇ ਚਲੋ ਠੀਕ ਆ ਫਿਰ, ਕਰੋ ਬੂਹੇ ਬੰਦ ਤੇ ਚੱਲੀਏ, ਤਿਆਰ ਤੇ ਆਪਾਂ ਹੈ ਹੀ ਆ।
ਇੱਦਾਂ ਕਰੋ, ਤੁਸੀਂ ਫੋਨ ਕਰੋ ਭਾਜੀ ਨੂੰ ਕਿ ਅਸੀਂ ਆਉਣ ਲੱਗੇ ਹਾਂ, ਮੈਂ ਦਰਵਾਜ਼ੇ ਬੰਦ ਕਰਾਂ।
ਚਲ ਮੈਂ ਕਰ ਲੈਣਾ ਫੋਨ।
ਹਾਂਜੀ।
ਹਾਂਜੀ, ਹਾਂ ਠੀਕ ਆ ਭਾਜੀ, ਅਸੀਂ ਘਰੇ ਹੀ ਆ, ਜਦੋਂ ਮਰਜ਼ੀ ਆ ਜਾਓ ਤੁਸੀਂ। ਹਾਂ ਹਾਂ, ਚਲੋ ਠੀਕ ਆ, ਠੀਕ ਆ, ਓਕੇ।
ਕਿੰਨੇ ਆਉਣਾ ਵਾ? ਕਿਹਦਾ ਫੋਨ ਆ?
ਉਹ ਵਿਚੋਲਿਆਂ ਦਾ ਫੋਨ ਆਉਣ ਡਿਆ ਸੀ।
ਕੀ ਕਹਿਣ ਡਏ ਆ?
ਉਹ ਕਹਿੰਦੇ ਅਸੀਂ ਆਉਣਾ ਵਾ ਅੱਜ ਘਰ।
ਅੱਜ ਉਹਨਾਂ ਨੂੰ ਕੀ ਕੰਮ ਪੈ ਗਿਆ?
ਮਹਾਰਾਜ ਜਾਣੇ ਹੁਣ ਕੀ ਕਹਿੰਦੇ ਆਣ ਕੇ ਉਹ।
ਨਵਾਂ ਹੀ ਨਾ ਸਿਆਪਾ ਕੋਈ ਛੇੜ ਦੇਣੋ।
ਉਹ ਨਹੀਂ ਛੇੜਦੇ, ਆਤ ਲੈਣ ਦੇ।
ਚੱਲ ਕੋਈ ਨਹੀਂ, ਜਿੰਨਾ ਫੋਨ ਕੀਤਾ ਉਹਨਾਂ ਆ ਹੀ ਜਾਣਾ ਵਾ।
ਮੈਨੂੰ ਇਹ ਆ ਕਿਤੇ ਰੁਪਿੰਦਰ ਨੇ ਫੋਨ ਤੇ ਨਹੀਂ ਕੀਤਾ ਇਹਨਾਂ ਨੂੰ ਕੋਈ?
ਨਹੀਂ ਨਹੀਂ, ਜਿੰਨਾ ਨੂੰ ਦਬਕਾ ਮਾਰ ਕੇ ਮੈਂ ਰੱਖਦੀ ਆ, ਫੋਨ ਉਹਨੇ ਕਿੱਥੇ ਕੀਤਾ ਹੋਣਾ ਵਾ? ਇਹ ਆਪਣੇ ਮਨ ਚੋਂ ਗੱਲ ਕੱਢ ਦੋ, ਫੋਨ ਕਰਨ ਜੋਗੀ ਨਹੀਂ ਹੈਗੀ।
ਚੱਲ ਫਿਰ ਹੁਣ ਆਉਣਗੇ ਤੇ ਫੇਰ ਹੀ ਪਤਾ ਲੱਗੂਗਾ।
ਮੈਨੂੰ ਤਾਂ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ, ਇਹ ਨਾ ਹੋਵੇ ਫੇਰ ਰੰਗ 'ਚ ਭੰਗ ਪਾ ਦੇਣ, ਗੱਡੀ ਦਾ ਨਾਂ ਧਰਿਆ ਵਾ, ਫੇਰ ਆਣ ਕੇ ਕਹਿ ਦੇਣ ਭਾਜੀ ਉਹ ਨਹੀਂ ਦੇਣ ਜੋਗੇ ਹੈਗੇ।
ਉਹ ਨਹੀਂ ਨਹੀਂ, ਇੱਦਾਂ ਦੀ ਨਹੀਂ ਕੋਈ ਗੱਲ।
ਇਦਾਂ ਦੀ ਗੱਲ ਨਹੀਂ ਤਾਂ ਆਉਣਾ ਕੀ ਕਰਨ ਵਾ, ਕਿੰਨਾ ਚਿਰ ਹੋ ਗਿਆ ਕਦੀ ਆਏ ਨਹੀਂ।
ਮੈਂ ਉਹਨੂੰ ਪੁੱਛਿਆ ਸੀ, ਮੈਂ ਕਿਹਾ ਭਾਜੀ ਕੋਈ ਫਿਕਰ ਵਾਲੀ ਗੱਲ ਤਾਂ ਨਹੀਂ ਆ? ਨਹੀਂ ਨਹੀਂ ਨਹੀਂ, ਫਿਕਰ ਵਾਲੀ ਗੱਲ ਨਹੀਂ ਆ, ਅਸੀਂ ਮਿਲਣ ਗਿਲਣ ਲਈ ਆਉਣਾ ਵਾ।
ਹਾਂ, ਆਹ ਮਿਲਣ ਆਉਣਾ ਉਹਨਾਂ, ਬਾਹਾਂ ਆਕੜੀਆਂ ਸੀ ਮਿਲਣ ਖੁਣਾ ਉਹਨਾਂ ਦੀਆਂ।
ਤੇ ਹੋਰ ਫਿਰ ਉਹਨਾਂ ਕੀ ਕਰਨ ਆਉਣਾ? ਰਮਨ, ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਉਹਨਾਂ ਕੀ ਕਰਨ ਆਉਣਾ, ਪਰ ਇੱਕ ਗੱਲ ਸੁਣ ਲੈ ਮੇਰੀ, ਛਾਪ ਕੱਢ ਕੇ ਨਾ ਬਾਹਰ ਰੱਖੀ। ਛਾਪ ਤੇ ਸਾਰੀ ਹੈਗੀ 30-40 ਹਜ਼ਾਰ ਦੀ ਤੇ ਗੱਡੀ ਆਉਣੀ ਆ 19-20 ਲੱਖ ਦੀ। ਜੇ ਛਾਪ ਵਾਪਸ ਕੀਤੀ ਹੋਊਗੀ ਨਾ ਤੇ ਸਾਡੇ ਹੱਥਾਂ 'ਚ ਤਾਂ ਰਹਿਣਗੇ ਉਹ, ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ।
ਉਹ ਕੋਈ ਗੱਲ ਨਹੀਂ, ਜੇ ਛਾਪ ਦਿੱਤਿਆਂ ਖਲਾਸੀ ਹੋ ਜੇ ਤੇ ਹੋਰ ਕੀ ਚਾਹੀਦਾ ਵਾ। ਪਰ ਇੱਕ ਗੱਲ ਜੇ, ਬਹੁਤਾ ਮਈ ਮਈ ਨਾ ਕਰਿਓ, ਗੱਲ ਐ ਖੜਕ ਕੇ ਕਰਨੀ ਉਹਨਾਂ ਦੇ ਨਾਲ। ਇਹ ਨਾ ਹੋਵੇ ਸਾਡੀਆਂ ਗੱਲਾਂ ਸੁਣ ਕੇ ਨਾ ਤੇ ਜਾ ਕੇ ਉਹਨਾਂ ਨੂੰ ਦੱਸ ਦੇਣ।
ਉਹ ਨਹੀਂ ਨਹੀਂ ਰਮਨ, ਆਕੜ ਕੇ ਨਹੀਂ ਰਹਿਣਾ, ਥੋੜ੍ਹਾ ਨੀਵੇਂ ਹੋ ਕੇ ਰਹਿਣਾ ਪੈਣਾ ਵਾ। ਜੇ ਨੀਵੇਂ ਹੋਇਆ ਗੱਡੀ ਮਿਲ ਜੇ ਤੇ ਹੋਰ ਕੀ ਚਾਹੀਦਾ।
ਚੱਲ ਠੀਕ ਵਾ, ਹੁਣ ਛਾਪ ਨਾਲ ਵੀ ਮੱਥਾ ਡੰਮਣਾ ਹੀ ਪੈਣਾ ਵਾ, ਤੇ ਲਾਗੇ ਬਹਿ ਕੇ ਨਾ ਮਿੱਠੀਆਂ ਮਾਰਨੀਆਂ ਪੈਣੀਆਂ ਜੇ ਹੁਣ ਇਹਨਾਂ ਦੇ ਨਾਲ।
ਉਹ ਕੋਈ ਨਹੀਂ, ਇਹ ਕੰਮ ਕਰਾਂਗੇ ਸਾਰੇ ਹੀ।
ਪਰ ਇੱਕ ਗੱਲ ਜੀ, ਰੁਪਿੰਦਰ ਲਾਗੇ ਨਹੀਂ ਉਹਨਾਂ ਨੂੰ ਜਾਣ ਦੇਣਾ, ਨਹੀਂ ਤੇ ਇਹ ਨਾ ਹੋਵੇ ਉਹ ਹੋਈ ਬੀਤੀ ਸਾਰੀ ਦੱਸ ਦੇ ਇਹਨਾਂ ਨੂੰ।
ਉਹ ਫੋਨ ਤੇ ਆਇਆ ਸਾਨੂੰ, ਰੁਪਿੰਦਰ ਨੂੰ ਤੇ ਪਤਾ ਹੀ ਕੋਈ ਨਹੀਂ ਆ, ਤੇ ਜੇ ਆਉਣਗੇ ਤੇ ਅੰਦਰ ਲੈ ਆਵਾਂਗੇ ਇਹਨੂੰ।
ਉਹਨੂੰ ਪਤਾ ਤੇ ਨਹੀਂ। ਆਹੋ, ਧਿਆਨ ਰੱਖਿਓ। ਹੁਣ ਕਿੰਨੇ ਕੁ ਵਜੇ ਤੱਕ ਆਂਦੇ ਸੀ ਆਉਣਾ?
ਕਹਿੰਦੇ ਸੀ ਆ ਜਾਂਗੇ 11-12 ਵਜੇ ਤੱਕ।
ਚੱਲ ਕੋਈ ਨਹੀਂ, ਫਿਰ ਨਾ ਆ ਹੀ ਜਾਣਾ ਵਾ ਉਹਨਾਂ ਨੇ, ਬੜੇ ਟਾਈਮ ਦੇ ਪਾਬੰਦ ਵਾ। ਅੱਗੇ ਜਦੋਂ ਰਿਸ਼ਤਾ ਕਰਾਇਆ ਸੀ ਨਾ, ਜੇ 9 ਵਜੇ ਕਹਿੰਦੇ ਹੁੰਦੇ ਤਾਂ 9 ਵਜੇ ਹਾਜ਼ਰ ਹੁੰਦੇ ਹੁੰਦੇ ਸੀ।
ਚੱਲ ਆ ਜਾਂਦੇ ਆ। ਸਮਾਨ ਸਮੂਨ ਹੈ ਘਰ ਕੋਈ ਕਿ ਨਹੀਂ?
ਚੱਲ ਸਮਾਨ ਤੇ ਸਾਰਾ ਹੈਗਾ ਵਾ, ਦੋ ਬੁਰਕੀਆਂ ਰੋਟੀ ਖਾ ਲਈਏ, ਜੇ ਉਹ ਆ ਗਏ ਨਾ ਤੇ ਰੋਟੀ ਵੀ ਨਹੀਂ ਖਾਧੀ ਜਾਣੀ, ਸਾਰਾ ਦਿਨ ਭੁੱਖੇ ਰਹਿਣਾ ਪੈਣਾ ਵਾ।
ਜਾਂ ਫਿਰ ਲਿਆ।
ਮੇਰੀ ਗੱਲ ਸੁਣੋ, ਹੁਣ ਆਏ ਤੇ ਹੈਗੇ ਆ ਨਾ, ਹੁਣ ਉਹਨਾਂ ਨੂੰ ਚੰਗੀ ਤਰ੍ਹਾਂ ਗੱਲ ਕਰ ਲਿਓ ਉਹਨਾਂ ਨਾਲ। ਉਹਨਾਂ ਨੂੰ ਸਮਝਾ ਦੇਵੇ ਹੁਣ ਹੋਰ ਕੋਈ ਮੰਗ ਨਾ ਰੱਖਿਓ।
ਕੋਈ ਗੱਲ ਨਹੀਂ ਪਰਮੀਤ,
ਅੱਗੇ ਉਹਨਾਂ ਤੰਗ ਹੋ ਕੇ ਗੱਡੀ ਦੇਣ ਲੱਗਾ ਹੁਣ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਗੱਲ ਕਰਨੀ ਆਏ ਆ। ਮੈਂ ਭਾਜੀ ਨਾਲ ਗੱਲ ਕਰ ਲੈਣਾ, ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਵਾਂਗਾ ਤੇ ਤੁਸੀਂ ਭੈਣ ਜੀ ਨੂੰ, ਰਮਨ ਭੈਣ ਜੀ ਨੂੰ ਸਮਝਾ ਲਿਓ।
ਆਹੋ, ਕੋਈ ਗੱਲ ਨਹੀਂ, ਹੁਣ ਗੱਲ ਕਰ ਲਿਓ, ਆਏ ਤੇ ਹੈਗੇ।
ਹਾਂ। ਸੋਨੂ ਭਾਜੀ, ਸੋਨੂ ਭਾਜੀ,
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਭੈਣ ਜੀ, ਆ ਜਾਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਆ ਜਾਓ ਬੈਠੋ। ਤੁਹਾਨੂੰ ਵੀ ਉਡੀਕਣ ਡੇ ਸੀ।
ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਆ।
ਭਾਈ ਤੁਸੀਂ ਲੇਟ ਹੋ ਗਏ ਜੀ ਅੱਜ।
ਭਾਜੀ ਤੁਹਾਨੂੰ ਪਤਾ ਹੀ ਆ, ਜਿੰਨਾ ਮਰਜ਼ੀ ਸੋਚੀਏ ਨਾ ਕਿ ਜਲਦੀ ਜਾਣਾ ਵਾ, ਘਰਾਂ ਦੇ ਕੰਮ ਹੀ ਇਦਾਂ ਦੇ ਮੁੱਕਦੇ ਨਹੀਂ, ਉਹ ਬੰਦਾ ਧੱਕੇ ਨਾਲ ਲੇਟ ਹੋ ਜਾਂਦਾ।
ਆਹੋ, ਇਹ ਤਾਂ ਗੱਲ ਤੁਹਾਡੀ ਠੀਕ ਹੈ।
ਹੋਰ ਠੀਕ ਠਾਕ?
ਹਾਂ, ਵਧੀਆ ਵਧੀਆ।
ਆਇਆ ਲਵਲੀ ਦਾ ਫੋਨ?
ਹਾਂ, ਹੁੰਦਾ ਰਹਿੰਦਾ ਠੀਕ ਠਾਕ।
ਆ ਲਓ ਭੈਣ ਜੀ ਪਾਣੀ।
ਹੋਰ ਭਾਜੀ, ਫਸਲਬਾੜੀ ਦਾ ਕੀ ਹਾਲ ਚਾਲ ਆ? ਠੀਕ ਠਾਕ?
ਠੀਕ ਹੈ ਭਾਜੀ, ਤੁਸੀਂ ਸੁਣਾਓ ਕਿੱਦਾਂ?
ਬਸ ਵਧੀਆ, ਕਿਰਪਾ ਮਾਲਕ ਦੀ।
ਭੈਣ ਜੀ, ਅੱਜ ਤੁਹਾਨੂੰ ਸਾਡਾ ਚੇਤਾ ਕਿੱਧਰੋਂ ਆ ਗਿਆ? ਬੜਾ ਹੀ ਚਿਰ ਹੋ ਗਿਆ ਵਾ, ਤੁਸੀਂ ਤੇ ਚੇਤਾ ਹੀ ਭੁਲਾ ਛੱਡਿਆ ਸੀ ਸਾਡਾ। ਨਾ ਕਿਤੇ ਫੋਨ, ਨਾ ਕਿਤੇ ਆਏ ਤੁਸੀਂ।
ਚੇਤਾ ਕਾਹਦਾ ਭੁੱਲਣਾ ਭੈਣ ਜੀ, ਘਰਾਂ ਦੇ ਕੰਮ ਹੀ ਨਹੀਂ ਮੁੱਕਦੇ। ਤੇ ਅੱਜ ਵੀ ਆਏ ਤੁਹਾਡੇ ਨਾਲ ਗੱਲ ਕਰਨੀ ਆਏ ਸੀ। ਮੈਂ ਫੋਨਾਂ ਤੇ ਕੀ ਗੱਲ ਕਰਨੀ, ਜਾ ਕੇ ਮਿਲ ਕੇ ਆਉਂਦੇ ਹਾਂ।
ਚੱਲ ਕੋਈ ਗੱਲ ਨਹੀਂ, ਕਿਹੜੀ ਗੱਲ ਕਰਨੀ ਆ? ਹੈ ਸੌਖੀ ਆ?
ਨਹੀਂ, ਸੌਖੀ ਸਾਰੀ ਉੱਦਾਂ ਹੀ।
ਠੀਕ ਠੀਕ ਵਾ, ਚਲੋ ਕੋਈ ਗੱਲ ਨਹੀਂ, ਭੈਣ ਭਰਾ ਇਦਾਂ ਬਹਿ ਕੇ ਗੱਲਬਾਤ ਕਰ ਲੇ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ।
ਹਾਂਜੀ।
ਤੇ ਫੋਨ ਦੇ ਉੱਤੇ ਐਵੇਂ ਹੀ ਵੱਧ ਘੱਟ ਗੱਲ ਕੋਈ ਹੋ ਜਾਂਦੀ ਆ, ਚੰਗੇ ਨਹੀਂ ਲੱਗੀਦਾ।
ਹਾਂਜੀ।
ਗੱਲ ਭੈਣ ਜੀ ਮੈਂ ਤੁਹਾਡੇ ਨਾਲ ਇਹ ਕਰਨ ਆਇਆ ਵਾਂ ਕਿ ਤੁਹਾਨੂੰ ਪਤਾ ਹੀ ਆ ਜ਼ਿਮੀਂਦਾਰ ਪਰਿਵਾਰਾਂ ਦੇ ਵਿੱਚ ਕਿੰਨੇ ਕੁ ਪੈਸੇ ਹੁੰਦੇ ਆ, ਤੇ ਜੋਬਨ ਨਾ ਬੜਾ ਤੰਗ ਹੋ ਕੇ ਗੱਡੀ ਦਾ ਪ੍ਰਬੰਧ ਕਰਨ ਡਿਆ ਭੈਣ ਜੀ। ਤੇ ਗੱਲ ਤੇ ਸਾਡੀ ਇਹੀ ਹੋਈ ਸੀ ਨਾ ਵਿਆਹ ਤੋਂ ਪਹਿਲੇ ਗੱਡੀ ਬਾਰੇ, ਤੇ ਮੈਂ ਤੁਹਾਡੇ ਅੱਗੇ ਇਹੋ ਬੇਨਤੀ ਕਰਨ ਲੱਗਾ ਵਾਂ ਕਿ ਹੁਣ ਤੇ ਔਖਾ ਸੌਖਾ ਹੋ ਕੇ ਉਹ ਗੱਡੀ ਦਾ ਪ੍ਰਬੰਧ ਕਰਨ ਡਿਆ ਵਾ, ਤੇ ਕੱਲ ਨੂੰ ਕੋਈ ਹੋਰ ਤੁਹਾਡੀ ਡਿਮਾਂਡ ਨਾ ਆ ਜੇ ਭਾਜੀ।
ਵੇਖੋ ਮੁਖਤਾਰ ਸਿੰਘ ਜੀ, ਤੁਹਾਡੇ ਨਾਲ ਵਿਆਹ ਤੋਂ ਪਹਿਲਾਂ ਵੀ ਇਹ ਸਾਡੀ ਗੱਲ ਹੋਈ ਸੀ ਵੀ ਸਾਨੂੰ ਗੱਡੀ ਚਾਹੀਦੀ ਆ, ਤੇ ਗਾੜੀ ਗੱਲ ਤੁਸੀਂ ਨਹੀਂ ਕੀਤੀ, ਇਹਦੇ ਵਿੱਚ ਸਾਡਾ ਕਸੂਰ ਥੋੜ੍ਹਾ ਵਾ ਕੋਈ।
ਚਲੋ ਭਾਜੀ, ਉਹ ਜਿੱਦਾਂ ਵੀ ਆ, ਹੁਣ ਮੇਰੇ ਤੋਂ ਗੱਲ ਨਹੀਂ ਹੋਈ ਜਾਂ ਤੁਸੀਂ ਕਰ ਦਿੱਤੀ ਸੀ, ਤੇ ਜਿੱਦਾਂ ਵੀ ਆ ਨਾ, ਮੁੰਡਾ ਹੁਣ ਪ੍ਰਬੰਧ ਕਰਨ ਡਿਆ ਬੜਾ ਔਖਾ ਹੋ ਗਿਆ ਗੱਡੀ ਦਾ। ਤੇ ਭਾਜੀ ਕੱਲ ਨੂੰ ਕੋਈ ਹੋਰ ਡਿਮਾਂਡ ਨਾ ਕਰਿਓ। ਮੇਰੀ ਹੱਥ ਜੋੜ ਕੇ ਨਾ ਭਾਜੀ ਤੁਹਾਡੇ ਅੱਗੇ ਇਹੀ ਬੇਨਤੀ ਜੇ।
ਵੇਖੋ ਭਾਜੀ, ਹੱਥ ਜੋੜਨ ਵਾਲੀ ਕੋਈ ਗੱਲ ਨਹੀਂ ਗੀ ਹੈਗੀ। ਹੁਣ ਭਰਾ ਭੈਣਾਂ ਵਾਸਤੇ ਸਭ ਕੁਝ ਕਰਦੇ ਆ। ਜੇ ਉਹ ਗੱਡੀ ਵਾਸਤੇ ਇੰਤਜ਼ਾਮ ਕਰਨ ਡਿਆ ਵਾ ਨਾ, ਗਾੜੀ ਸੌਖੇ ਘਰ ਵੀ ਨਹੀਂ ਲੱਭਦੇ। ਜੇ ਮੁੰਡੇ ਲੱਭਦੇ ਆ ਨਾ, ਸੌ ਸੌ ਐਬ ਲੱਗੇ ਮੁੰਡਿਆਂ ਨੂੰ। ਮੇਰਾ ਪੁੱਤ ਤੇ ਨਿਰਾ ਸੋਹਣਾ ਵਾ, ਕਿਤੇ ਇੱਕ ਰੁਪਈਏ ਦਾ ਐਬ ਨਹੀਂ ਘਰ ਨੂੰ ਹੈਗਾ। ਰੋਟੀ ਮਿਲ ਗਈ ਤਾਂ ਖਾ ਲਈ, ਨਾ ਮਿਲੀ ਤਾਂ ਚੁੱਪ ਕਰਕੇ ਲੰਮਾ ਪੈ ਗਿਆ। ਦੀਵਾ ਲੈ ਕੇ ਲੱਭਣ ਨਾ, ਇਹੋ ਜਿਹਾ ਮੁੰਡਾ ਨਹੀਂ ਲੱਭਣਾ। ਤੇ ਫੇਰ ਕੀ ਹੋ ਗਿਆ ਜੇ ਉਹਨਾਂ ਨੂੰ ਗੱਡੀ ਦੇਣੀ ਪਈ? ਉਹਨਾਂ ਦੀ ਧੀ ਸਾਰੀ ਉਮਰ ਸੌਖੀ ਰਹੂਗੀ। ਇੱਥੇ ਕਿਹੜਾ ਕੋਈ ਵੰਡ ਵੰਡਾਉਣ ਕਰਾਉਣ ਵਾਲਾ ਵਾ? ਕੱਲਾ ਤਾਂ ਹੈਗਾ ਵਾ, ਜੋ ਕੁਝ ਬਣਿਆ ਉਹਦੇ ਜੋਗਾ ਹੀ ਆ। ਜੇ ਅਸੀਂ ਦੋਵੇਂ ਜੇ ਮਰਨ ਡਏ ਆ ਤੇ ਪੁੱਤ ਕਰਕੇ ਹੀ ਮਰਨ ਡਏ ਆ ਨਾ, ਵੀ ਜ਼ਮੀਨ ਲੈ ਦਈਏ ਇਹਨਾਂ ਨੂੰ, ਆਹ ਲੈ ਦਈਏ ਇਹਨਾਂ ਨੂੰ। ਅਸੀਂ ਕਿਹੜਾ ਹਿੱਕ ਤੇ ਰੱਖ ਕੇ ਲੈ ਜਾਣਾ ਵਾ?
ਭੈਣ ਜੀ, ਅਸੀਂ ਪਿਛਲੀਆਂ ਗੱਲਾਂ ਨਹੀਂ ਕਰਨ ਆਏ, ਅਸੀਂ ਤੁਹਾਨੂੰ ਇਹੀ ਸਮਝਾਉਣ ਆਏ ਹਾਂ ਕਿ ਜੋਬਨ ਬੜਾ ਤੰਗ ਹੋ ਕੇ ਨਾ ਗੱਡੀ ਲੈ ਕੇ ਦੇਣ ਲੱਗਾ ਵਾ, ਤੇ ਹੁਣ ਤੁਸੀਂ ਨਾ ਅੱਗੇ ਤੋਂ ਕੋਈ ਡਿਮਾਂਡ ਨਾ ਰੱਖਿਓ।
ਉਹ ਨਹੀਂ ਨਹੀਂ, ਗਾਂਹ ਕਿਹੜਾ ਅਸੀਂ ਟਰਾਲਾ ਮੰਗ ਲੈਣਾ ਉਹਨਾਂ ਕੋਲ, ਗੱਡੀ ਤੇ ਦੇਣ।
ਕੋਈ ਨਹੀਂ, ਗੱਡੀ ਮਿਲ ਜੂਗੀ।
ਕੋਈ ਗੱਲ ਨਹੀਂ ਬਾਅਦ ਵਿੱਚ ਹੁੰਦੀ। ਕੁੜੀ ਬੜੀ ਸੌਖੀ ਹੈ ਇੱਥੇ, ਰੋਟੀ ਪਾਣੀ ਮਿਲਦਾ, ਲੀੜਾ ਕੱਪੜਾ ਮਿਲਦਾ ਵਾ। ਜਦੋਂ ਸਹੁਰੇ ਆਈਏ ਨਾ ਵਿਆਹ ਕਰਵਾ ਕੇ, ਥੋੜੀਆਂ ਬਹੁਤੀਆਂ ਤੰਗੀਆਂ ਝਾਕਣੀਆਂ ਪੈਂਦੀਆਂ ਹੁੰਦੀਆਂ ਵਾ। ਕੁੜੀਆਂ ਤਾਂ ਅੱਜ ਕੱਲ੍ਹ ਦੀਆਂ ਆਂਦੀਆਂ ਵਾ, ਸੱਸ ਆਉਂਦੇ ਹੀ ਮਰ ਜੇ ਤੇ ਸਭ ਕੁਝ ਸਾਡੇ ਹੱਥ 'ਚ ਹੋ ਜੇ। ਇਹ ਕੰਮ ਨਹੀਂ ਅਜੇ ਹੋਣਾ।
ਕੋਈ ਗੱਲ ਨਹੀਂ, ਰੁਪਿੰਦਰ ਨਹੀਂ ਤੁਹਾਨੂੰ ਇੱਦਾਂ ਕੁਛ ਵੀ ਕਹਿੰਦੀ, ਉਹ ਤੁਹਾਡੀ ਸੇਵਾ ਕਰੂਗੀ, ਪਰ ਤੁਸੀਂ ਉਹਨੂੰ ਤੰਗ ਨਾ ਕਰਿਓ ਅੱਗੇ ਤੋਂ।
ਉਹਨੂੰ ਕੋਈ ਤੰਗੀ ਨਹੀਂ ਦਿੱਤੀ, ਬੇਸ਼ੱਕ ਉਹਨੂੰ ਪੁੱਛ ਲਿਓ।
ਖੁੱਲਾ ਖਾਂਦੀ ਆ ਤੇ ਵਧੀਆ ਕੱਪੜੇ ਪਾਉਂਦੀ ਆ। ਮੈਂ ਤਾਂ ਕਦੀ ਨਾ ਕਮੀ ਮਹਿਸੂਸ ਹੋਣ ਹੀ ਨਹੀਂ ਦਿੱਤੀ ਉਹਨੂੰ ਮਾਂ ਦੀ ਵੀ ਸਹੁਰੇ ਆਈ ਆ ਕਿ ਪੇਕੇ ਆ।
ਰਮਨ, ਜਾ ਉੱਠ ਕੇ ਨਾ ਛਾਪ ਫੜ ਕੇ ਲਿਆ।
ਉਹ ਨਹੀਂ ਨਹੀਂ ਭਾਜੀ, ਛਾਪ ਨਹੀਂ ਦੇਣੀ, ਆਹ ਕੰਮ ਨਾ ਕਰਿਓ।
ਉਹ ਨਹੀਂ ਭਾਜੀ, ਕਿਦਾਂ ਦੀਆਂ ਗੱਲਾਂ ਕਰਨ ਡੇ ਜੇ ਤੁਸੀਂ? ਉਦੋਂ ਸਾਨੂੰ ਵਾਪਸ ਕਰ ਗਏ ਸੀ, ਇਹ ਗੱਲ ਚੰਗੀ ਥੋੜੀ ਆ।
ਚਲੋ ਮੈਂ ਲਿਆਉਂਦੀ ਆ।
ਭੈਣ ਜੀ, ਨਹੀਂ, ਰਹਿਣ ਦੋ, ਬੈਠੇ ਰਹੋ ਤੁਸੀਂ।
ਨਹੀਂ ਨਹੀਂ, ਛਾਪ ਤੁਹਾਨੂੰ ਦੇਣੀ ਦੇਣੀ ਆ।
ਉਹ ਨਹੀਂ ਭਾਜੀ, ਛਾਪ ਨਹੀਂ ਦੇਣੀ ਭਾਜੀ।
ਆ ਲਓ ਭਾਜੀ ਛਾਪ।
ਭੈਣ ਜੀ, ਛਾਪ ਆਪਾਂ ਕੀ ਕਰਨੀ? ਸਾਨੂੰ ਛਾਪ ਨਹੀਂ ਚਾਹੀਦੀ।
ਕੋਈ ਗੱਲ ਨਹੀਂ ਭੈਣ ਜੀ, ਇਹ ਤੇ ਅਸੀਂ ਨਾ ਆਪਣੀ ਖੁਸ਼ੀ ਵੱਲੋਂ ਪਾਈ ਸੀ ਤੁਹਾਨੂੰ, ਉਹ ਤੁਸੀਂ ਜਾਣ ਕੇ ਵਾਪਸ ਕਰ ਗਏ। ਏਦਾਂ ਚੰਗੇ ਜੇ ਨਹੀਂ ਲੱਗੀਦਾ, ਨਾ ਇੱਜ਼ਤ ਤੁਹਾਡੀ ਬਣਦੀ ਹੈ ਤੇ ਨਾ ਸਾਡੀ ਬਣਦੀ ਹੈ।
ਫੜੋ ਭਾਜੀ।
ਉਹ ਭਾਜੀ, ਪਤਾ ਗੱਲ ਕੀ ਆ ਭੈਣ ਜੀ, ਛਾਪ ਨਾਲ ਕੋਈ ਬਹੁਤੀ ਗੱਲ ਥੋੜੀ ਹੁੰਦੀ ਆ ਤੇ ਤੁਸੀਂ ਰਹਿਣ ਦਿਓ ਭਾਜੀ।
ਉਹ ਭਾਜੀ, ਸਾਡਾ ਵੀ ਇੱਜ਼ਤ ਮਾਣ ਰੱਖੋ ਕੁਛ, ਕਿਦਾਂ ਦੀਆਂ ਗੱਲਾਂ ਕਰਨ ਡੇ ਜੀ। ਇਹ ਵੀ ਭਾਜੀ ਸਾਡੀ ਨਾ ਇੱਜ਼ਤ ਦਾ ਸਵਾਲ ਵਾ। ਅਸੀਂ ਗੱਡੀ ਕੀ ਕਰਨੀ, ਗੱਡੀ ਤੇ ਸਾਡੇ ਘਰ ਲੱਗੀ ਆ ਤੇ ਘੁੰਮਣਾ ਫਿਰਨਾ ਤੇ ਇਹਨਾਂ ਦੋਵਾਂ ਜੀਆਂ ਨੇ ਆ।
ਕਿੱਦਾਂ ਕਰੀਏ ਪਰਮੀਤ?
ਕਰਨਾ ਭਾਜੀ ਕਿੱਦਾਂ ਵਾ, ਜਦੋਂ ਬਾਹਰ ਸ਼ਰੀਕੇ ਵਿੱਚ ਨਿਕਲ ਗਏ ਨਾ, ਲੋਕੀ ਸੌ ਸੌ ਗੱਲ ਕਰਦੇ ਆ। ਉਹ ਜਿਨ੍ਹਾਂ ਨੂੰ ਕਿੱਲਾ ਕਿੱਲਾ ਪੈਲੀ ਦਾ ਆਉਣ ਡਿਆ ਨਾ, ਗੱਡੀਆਂ ਤਾਂ ਉਹਨਾਂ ਦੇ ਘਰ ਆਈਆਂ ਵਾ। ਹੁਣ ਤੁਹਾਨੂੰ ਪਤਾ ਹੀ ਆ ਸਾਡੀ ਜ਼ਮੀਨ ਜਾਇਦਾਦ ਦਾ, ਫਿਰ ਮੁੰਡੇ ਦਾ ਹੀ ਪਤਾ ਵਾ ਨੌਕਰੀ ਕਰਨ ਡਿਆ ਵਾ। ਇਹ ਲੋਕਾਂ ਤੋਂ ਡਰਦੇ ਹੀ ਤੁਹਾਨੂੰ ਕਿਹਾ ਵਾ। ਨਹੀਂ ਤੇ
ਚਲੋ ਭੈਣ ਜੀ, ਕੋਈ ਗੱਲ ਨਹੀਂ, ਪਰ ਆ ਛਾਪ ਵਾਲਾ ਨਾ ਫਿਰ ਮੇਰੇ ਸਿਰ ਭਾਰ ਚੜ ਜਾਣਾ ਜੀ।
ਭੈਣ ਜੀ, ਛਾਪ ਫੜੋ ਤਾਂ ਪਰਸ ਦੇ ਵਿੱਚ ਪਾਓ।
ਅਸੀਂ ਛਾਪ ਲੈਣ ਥੋੜਾ ਆਏ ਹਾਂ, ਅਸੀਂ ਤੁਹਾਨੂੰ ਸਮਝਾਉਣ ਹੀ ਆਏ ਸੀ।
ਅਸੀਂ ਨਹੀਂ, ਮੇਰੀ ਗੱਲ ਸੁਣੋ, ਅਸੀਂ ਇਹ ਗੱਲ ਨਹੀਂ ਕਹਿੰਦੇ ਤੁਸੀਂ ਛਾਪ ਲੈਣ ਆਏ ਜੇ। ਆਹ ਲਓ ਫੜੋ ਛਾਪ ਤੇ ਪਾਓ ਵਿੱਚ।
ਹੁਣ ਸਾਡਾ ਵੀ ਮਾਣ ਰੱਖੋ ਤੁਸੀਂ।
ਚੰਗੇ ਨਹੀਂ ਲੱਗੀਦਾ ਏਦਾਂ ਭੈਣ ਜੀ, ਤੂੰ ਤੂੰ ਮੈਂ ਮੈਂ ਕਰਦੇ ਆ ਨਾ, ਚੰਗੇ ਨਹੀਂ ਲੱਗੀਦਾ ਰੋਜ਼।
ਚਲੋ ਕੋਈ ਗੱਲ ਨਹੀਂ। ਰੁਪਿੰਦਰ ਕਿੱਥੇ? ਮੈਂ ਰੁਪਿੰਦਰ ਨਾਲ ਗੱਲ ਕਰਨੀ।
ਰੁਪਿੰਦਰ ਵੀ ਇੱਥੇ ਅੰਦਰ ਹੀ ਹੋਣੀ ਹੈ।
ਠੀਕ, ਮੈਂ ਆਈ ਉਹਨੂੰ ਮਿਲ ਕੇ।
ਚਲੋ ਤੁਸੀਂ ਵੀ ਕਰੋ ਗੱਲਾਂ ਬਾਤਾਂ, ਮੈਂ ਵੀ ਬਾਹਰ ਕੰਮ ਵੇਖਾਂ ਰਸੋਈ ਦਾ।
ਚਲੋ ਵੇਖ ਲਓ।
ਰੁਪਿੰਦਰ, ਰੁਪਿੰਦਰ।
ਲੈ ਦੀਦੀ ਆਏ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਆ?
ਵਧੀਆ ਵਧੀਆ, ਆ ਜਾਓ। ਦੱਸਿਆ ਹੀ ਨਹੀਂ ਤੁਸੀਂ।
ਕੀਤਾ ਇਹ ਫੋਨ ਭੈਣ ਜੀ ਹੁਣ ਤੇ ਤੈਨੂੰ ਦੱਸਿਆ ਨਹੀਂ?
ਅੱਛਾ ਅੱਛਾ। ਨਹੀਂ, ਮੈਨੂੰ ਤਾਂ ਨਹੀਂ ਪਤਾ ਹੈਗਾ।
ਅੱਛਾ।
ਹਾਂਜੀ।
ਹੋਰ ਲਵਲੀ ਦਾ ਆਉਂਦਾ ਫੋਨ?
ਆ ਜਾਂਦਾ ਉਹਨਾਂ ਦਾ ਵੀ, ਮਰਜ਼ੀ ਨਹੀਂ ਹੈ, ਜੇ ਕਿਤੇ ਕਰਦੇ ਨੇ ਤਾਂ ਠੀਕ ਵਾ, ਜੇ ਨਹੀਂ ਤੇ
ਅੱਛਾ।
ਆਪ ਹੀ ਕਰਨਾ ਪੈਂਦਾ ਇੱਧਰੋਂ।
ਤੇ ਘਰ ਕਿੱਦਾਂ, ਤੰਗ ਤਾਂ ਨਹੀਂ ਕਰਦੇ ਬਹੁਤਾ?
ਤੰਗ ਤੁੰਗ ਦੀਦੀ ਇਦਾਂ ਦਾ ਹੀ ਆ ਹਿਸਾਬ ਕਿਤਾਬ ਕੇ। ਭਾਜੀ ਨਾਲ ਹੀ ਆਏ ਆ?
ਹਾਂਜੀ, ਉਹ ਵੀ ਨਾਲ ਹੀ, ਉਹ ਬੈਠੇ ਉੱਥੇ ਅੰਦਰ।
ਅੱਛਾ ਅੱਛਾ।
ਹਾਂਜੀ।
ਤੇ ਤੁਸੀਂ ਜਾਣ ਚਾ ਕੇ ਫੇਰਾ ਮਾਰਿਆ, ਕੰਮ ਹੀ ਕੋਈ?
ਗੱਲ ਹੀ ਕਰਨੀ ਸੀ ਇਹਨਾਂ ਨਾਲ।
ਠੀਕ ਠੀਕ ਆ।
ਹਾਂਜੀ।
ਦੀਦੀ, ਕੀ ਗੱਲ ਕਰਨੀ ਸੀ? ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਆ, ਦੱਸੋ ਤਾਂ ਸਹੀ।
ਰੁਪਿੰਦਰ, ਤੈਨੂੰ ਕੀ ਦੱਸਾਂ, ਹੁਣ ਜੋਬਨ ਨਾਲ ਉੱਦਣ ਗਏ ਸੀ, ਉਹ ਬੜੀ ਦੌੜ ਕਰਨ ਡਿਆ ਗੱਡੀ ਵਾਸਤੇ, ਕਦੀ ਕਿਸੇ ਕੋਲ ਜਾ, ਕਦੀ ਕਿਸੇ ਕੋਲ ਜਾ। ਤਾਂ ਆਪਾਂ ਉਹੀ ਇਹਨਾਂ ਨਾਲ ਗੱਲ ਕਰਨ ਆਏ ਸੀ ਕਿ ਅੱਗੇ ਤੋਂ ਕੋਈ ਡਿਮਾਂਡ ਨਾ ਰੱਖਿਓ। ਉਹ ਬੜਾ ਔਖਾ ਹੋ ਕੇ ਗੱਡੀ ਦੇਣ ਲੱਗਾ।
ਚੱਲ ਦੀਦੀ, ਹਾਂ ਨਾ ਚੰਗਾ ਕੀਤਾ ਜੀ ਵੀ ਇਹਨਾਂ ਦੇ ਨਾਲ ਨਾ ਗੱਲ ਕਲੀਅਰ ਕਰ ਲਈ ਆ। ਹੁਣ ਪਹਿਲਾਂ ਵੀ ਆਪਾਂ ਇਸੇ ਗੱਲੋਂ ਪਿਛਾਂਹ ਰਹਿ ਗਏ ਸੀ।
ਉਦੋਂ ਗੱਡੀ ਦਾ ਸਾਨੂੰ ਪਹਿਲਾਂ ਪਤਾ ਹੁੰਦਾ ਨਾ, ਤੇ ਸੱਚ ਪੁੱਛੋ ਨਾ ਤੇ ਦੀਦੀ ਮੈਂ ਇੱਥੇ ਵਿਆਹ ਕਰਾਉਣਾ ਹੀ ਨਹੀਂ। ਆਹ ਤਾਂ ਮਜਬੂਰੀ ਨੂੰ ਮੁੜ ਕੇ ਵੀ ਚਲੋ ਇਹਨਾਂ ਨਾਲ ਬਾਅਦ ਵਿੱਚ ਗੱਲ ਕੀਤੀ, ਉਹਨੂੰ ਫਸੀ ਨੂੰ ਵਿਚਾਰੇ ਨੂੰ ਦੇਣੀ ਪੈਣ ਡਈ ਹੈ ਗੱਡੀ, ਨਹੀਂ ਤੇ ਜਿੰਨੀ ਔਖੀ ਇੱਥੇ ਮੈਂ ਵਾਂ ਨਾ, ਉਹ ਮੈਨੂੰ ਹੀ ਪਤਾ ਵਾ, ਜਿੱਦਾਂ ਮੈਂ ਇੱਥੇ ਟਾਈਮ ਕੱਢਣ ਡਈ ਆ। ਕਦੀ ਦੀਦੀ ਸੱਸ ਦੀਆਂ ਗੱਲਾਂ, ਕਦੀ ਨਨਾਣ ਦੀਆਂ, ਤੇ ਜੇ ਇਹਨਾਂ ਵੱਲੋਂ ਪੁੱਛਦੇ ਆ ਨਾ, ਤੇ ਇਹਨਾਂ ਨੇ ਮੈਨੂੰ ਕਦੀ ਫੋਨ ਨਹੀਂ ਕੀਤਾ। ਇਥੋਂ ਤੱਕ ਕਿ ਮੈਂ ਲਾਉਂਦੀ ਵੀ ਰਹੀ ਆ, ਚਾਹੇ ਅੱਗਿਓਂ ਬਿਜ਼ੀ ਕਰ ਦੇਣਾ, ਚਾਹੇ ਮੈਂ ਕਹਿਣਾ ਡਿਊਟੀ ਤੇ ਆ, ਕਦੀ ਵੀ ਇਹਨਾਂ ਨੇ ਸਵਾਦ ਦੀ ਨਾ ਗੱਲ ਅਜੇ ਤੱਕ ਕੀਤੀ ਨਹੀਂ ਮੇਰੇ ਨਾਲ।
ਚੱਲ ਕੋਈ ਗੱਲ ਨਹੀਂ ਰਵਿੰਦਰ, ਤੂੰ ਟੈਨਸ਼ਨ ਨਾ ਲੈ। ਹੁਣ ਇਹਨਾਂ ਨੂੰ ਸਮਝਾਤਾ ਵਾ, ਜੇ ਅੱਗੇ ਤੋਂ ਤੰਗ ਕਰਨਗੇ ਨਾ ਤਾਂ ਘੁੱਟਦੇ ਨਹੀਂ ਰਹਿਣਾ। ਮੈਨੂੰ ਫੋਨ ਕਰਕੇ ਦੱਸਤਾ ਜਾਂ ਜੋਬਨ ਨੂੰ ਦੱਸਤਾ।
ਦੀਦੀ, ਉਹਨੂੰ ਵੀ ਵਿਚਾਰੇ ਨੂੰ ਹੁਣ ਮੈਂ ਕਿੰਨੀਆਂ ਕੁ ਗੱਲਾਂ ਦੱਸਾਂ। ਉਹ ਤਾਂ ਅੱਗੇ ਵਿਚਾਰਾ ਮਸਾਂ ਆਪਣਾ ਪਤਾ ਨਹੀਂ ਕਿੱਦਾਂ ਟਾਈਮ ਪਾਸ ਕਰਨ ਦਿਆ। ਦੀਦੀ, ਅਜੇ ਇਹ ਆ ਵੀ ਉਹਨਾਂ ਨੇ ਨਾ ਮੰਮੀ ਤੱਕ ਗੱਲ ਨਹੀਂ ਪਹੁੰਚਣ ਦਿੱਤੀ। ਇਹ ਭਾਬੀ ਵੀ ਵਿਚਾਰੇ ਇੰਨੇ ਚੰਗੇ ਆ ਨਾ, ਆਪਸ ਵਿੱਚ ਦੋਵੇਂ ਜੀ ਗੱਲਬਾਤ ਕਰ ਲੈਂਦੇ ਆ। ਤੇ ਜੇ ਕਿਤੇ ਮੰਮੀ ਨੂੰ ਇਹ ਗੱਲ ਦਾ ਪਤਾ ਲੱਗਾ ਨਾ, ਉਹ ਤੇ ਤੁਹਾਨੂੰ ਪਤਾ ਅੱਗੇ ਦਵਾਈਆਂ ਦੀ ਮਰੀਜ਼ ਵਾ।
ਰੁਪਿੰਦਰ, ਅਸੀਂ ਤੇਰੀ ਗੱਲ ਸਮਝਣ ਰਹੇ ਹਾਂ, ਤਾਂਹੀਓ ਤਾਂ ਇੱਥੇ ਆਏ ਹਾਂ ਇਹਨਾਂ ਨਾਲ ਗੱਲ ਕਰਨ ਕਿ ਗਾਂਹ ਜਾ ਕੇ ਤੈਨੂੰ ਤੰਗ ਨਾ ਕਰਨ। ਤੇ ਨਾਲੇ ਆਹ ਇਹਨਾਂ ਦੀ ਗੱਲ ਵੇਖ ਲੈ ਕਿ ਛਾਪ ਕੱਢ ਕੇ ਸਾਨੂੰ ਦੇਤੀ ਹੈ ਵੀ ਛਾਪ ਲੈ ਜਾਓ। ਅਸੀਂ ਭਲਾ ਛਾਪ ਕੀ ਕਰਨੀ, ਅਸੀਂ ਤਾਂ ਉਦੋਂ ਵਾਪਸ ਕਰ ਗਏ ਸੀ।
ਹੁਣ ਦਿੱਤੀ ਹੈ ਛਾਪ?
ਹਾਂਜੀ।
ਉਹ ਕਿਹੜੀ ਗੱਲ 'ਚ?
ਐਵੇਂ ਜਾਣ ਕੇ ਕਹਿੰਦੇ ਹੁਣ ਗੱਡੀ ਮਿਲ ਜਾਣੀ ਹੈ ਤੇ ਹੁਣ ਤੁਸੀਂ ਛਾਪ ਰੱਖ ਲਓ। ਕੋਈ ਮਤਲਬ ਹੋਊਗਾ ਫੇਰ ਹੀ ਦੇਣ ਦੇ।
ਦੀਦੀ, ਹਲੇ ਤੁਹਾਨੂੰ ਇੱਕ ਗੱਲ ਦਾ ਹੋਰ ਨਹੀਂ ਪਤਾ ਹੈਗਾ।
ਹਾਂਜੀ।
ਪਤਾ ਨਾ ਕੀ ਕਹਿੰਦੇ ਆ ਹੁਣ?
ਕੀ?
ਪਹਿਲਾਂ ਦੀਦੀ ਸਕਾਰਪੀਓ ਮੰਗਦੇ ਸੀ ਤੇ ਮੁੜ ਕੇ ਹੁਣ ਕਹਿੰਦੇ ਆ ਸਾਨੂੰ ਥਾਰ ਚਾਹੀਦੀ ਆ।
ਅੱਛਾ, ਤੇ ਜੋਬਨ ਨਾਲ ਗੱਲ ਕੀਤੀ ਤੂੰ ਫਿਰ?
ਦੀਦੀ, ਗੱਲ ਕਰਨੀ ਪੈਣੀ ਸੀ, ਕੀ ਕਰਦੀ ਫਿਰ? ਇਹਨਾਂ ਨੇ ਵੀ ਜਾਨ ਖਾਧੀ ਸੀ, ਉਧਰੋਂ ਉਹ ਬਾਹਰੋਂ ਫੋਨ ਕਰੀ ਜਾਂਦੇ ਸੀ ਵੀ ਤੂੰ ਜੋਬਨ ਨੂੰ ਹੁਣੇ ਫੋਨ ਲਾ ਕੇ ਕਹਿ ਵੀ ਸਾਨੂੰ ਗੱਡੀ ਉਹ ਚਾਹੀਦੀ ਆ।
ਤੇ ਜੋਬਨ ਨੂੰ ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਵਾਰੀ ਗੱਲ ਕਰ ਲੈਂਦੀ। ਅਸੀਂ ਆਣ ਕੇ ਇਹਨਾਂ ਨਾਲ ਗੱਲ ਕਰਦੇ ਵੀ ਕਿਉਂ ਦੂਜੀ ਗੱਡੀ ਮੰਗ ਰੱਖਣ ਦੇ ਹੁਣ।
ਦੀਦੀ, ਇੰਨਾ ਮੌਕਾ ਹੀ ਨਹੀਂ ਦਿੰਦੇ, ਮੈਂ ਦੱਸੋ ਕੀ ਕਰਾਂ? ਮੇਰਾ ਤਾਂ ਨੱਕ 'ਚ ਦਮ ਕੀਤਾ ਇਹਨਾਂ ਸਾਰੇ ਟੱਬਰ ਨੇ।
ਚੱਲ ਕੋਈ ਗੱਲ ਨਹੀਂ।
ਇੱਕ ਸਕਿੰਟ ਦਾ ਟਾਈਮ ਵੀ ਨਹੀਂ ਦਿੰਦੇ ਕਿਤੇ।
ਚੱਲ ਕੋਈ ਗੱਲ ਨਹੀਂ ਰੁਪਿੰਦਰ, ਟੈਨਸ਼ਨ ਨਾ ਲੈ, ਪਰ ਅੱਗੇ ਤੋਂ ਇੰਨਾ ਧਿਆਨ ਰੱਖੀ ਕਿ ਜੇ ਤੰਗ ਕਰਨਗੇ ਨਾ, ਨਹੀਂ ਜੋਬਨ ਨੂੰ ਦੱਸਣਾ ਤੂੰ ਮੈਨੂੰ ਫੋਨ ਕਰਕੇ ਦੱਸੀ, ਫਿਰ ਅਸੀਂ ਪੁੱਛ ਲਾਂਗੇ ਆਣ ਕੇ ਵੀ ਕੀ ਗੱਲ ਆ।
ਦੀਦੀ, ਇਹ ਆ ਹੁਣ ਗੱਡੀ ਤੇ ਵਿਚਾਰਾ ਦੇ ਦਊਗਾ, ਪਰ ਇਹ ਆ ਹੁਣ ਅੱਗੇ ਤੋਂ ਗੱਲ ਇਹਨਾਂ ਦੇ ਨਾਲ ਸਾਰੀ ਇੱਕ ਵਾਰ ਸਾਫ਼ ਕਰ ਜਿਓ ਵੀ ਭਰਾ ਅੱਗੇ ਤੋਂ ਹੱਥ ਜੋੜੇ ਜੇ, ਉਹ ਗਰੀਬ ਹੈ ਨਹੀਂ ਇੰਨੇ ਜੋਗਾ ਵੀ ਤੁਸੀਂ ਜਿਹੜੀ ਡਿਮਾਂਡ ਮੂੰਹ ਚੋਂ ਕੱਢੋਗੇ ਉਹ ਵਿਚਾਰਾ ਉਸੇ ਵੇਲੇ ਪੂਰੀ ਕਰ ਦਊਗਾ। ਫੇਰ ਦੀਦੀ ਮੇਰਾ ਔਖਾ ਜੇ, ਮੈਂ ਨਹੀਂ ਜੇ ਫਿਰ ਇੱਥੇ ਰਹਿਣਾ, ਸਿੱਧੀ ਗੱਲ ਜੇ।
ਕੋਈ ਨਹੀਂ, ਅਸੀਂ ਗੱਲ ਕਰ ਲਈਏ ਤੇ ਕਹਿੰਦੇ ਵੀ ਆਪਾਂ ਅੱਗੇ ਤੋਂ ਕੁਛ ਨਹੀਂ ਮੰਗਦੇ, ਬਸ ਗੱਡੀ ਮਿਲ ਜੇ।
ਚਲੋ ਠੀਕ ਹੈ, ਤੇ ਹੁਣ ਤੁਹਾਡੇ ਹੱਥ ਵੱਸ ਹੀ ਆ, ਤੁਸੀਂ ਕਰਨਾ ਜੋ ਕਰਨਾ ਜੀ।
ਚਲੋ ਠੀਕ ਆ ਫਿਰ।
ਤੇ ਚਾਹ ਪਾਣੀ ਪੀ ਲਿਆ?
ਹਾਂ, ਚਾਹ ਪੀ ਲਈ।
ਅੱਛਾ ਅੱਛਾ, ਤੇ ਰੋਟੀ ਨਹੀਂ ਖਾਣੀ?
ਨਹੀਂ ਨਹੀਂ, ਘਰ ਵੀ ਕੰਮ ਆ, ਫਿਰ ਆਪਾਂ ਇਹੀ ਗੱਲ ਕਰਨ ਆਏ, ਚਲੋ ਗੱਲ ਹੋ ਗਈ ਹੈ।
ਠੀਕ।
ਤੇ ਕਰੋ ਤੁਸੀਂ ਆਰਾਮ ਤੇ ਮੈਂ ਜਾਵਾਂ ਫਿਰ।
ਚਲੋ ਠੀਕ ਆ ਦੀਦੀ।
ਹਾਂ।
ਸੰਦੀਪ, ਮੈਨੂੰ ਇਹ ਦੱਸ, ਦਲਜੀਤ ਦਾ ਫੋਨ ਆਇਆ ਕਿ ਨਹੀਂ ਆਇਆ?
ਮੰਮੀ, ਫੋਨ ਤਾਂ ਨਹੀਂ ਆਇਆ ਤੇ ਨਾ ਹੀ ਮੈਂ ਕੀਤਾ ਉਹਨਾਂ ਨੂੰ।
ਚੱਲ ਤੂੰ ਤੇ ਕੀ ਕਰਨਾ ਸੀ, ਉਹਦਾ ਫਰਜ਼ ਨਹੀਂ ਬਣਦਾ ਵੀ ਮੈਂ ਫੋਨ ਕਰਾਂ? ਕੋਈ ਗੱਲ ਨਹੀਂ, ਲਾ ਫੋਨ ਤੇ ਮੇਰੀ ਕਰਾ ਗੱਲ, ਇਹਦੇ ਕੰਨ ਮੈਂ ਖਿੱਚਦੀ ਆ।
ਉਹ ਨਹੀਂ ਨਹੀਂ ਮੰਮੀ, ਤੁਸੀਂ ਰਹਿਣ ਦਿਓ, ਐਵੇਂ ਗੱਲ ਵਧੂਗੀ, ਕੀ ਫਾਇਦਾ ਵਾ? ਜਦੋਂ ਉਹਨਾਂ ਦਾ ਗੁੱਸਾ ਠੰਡਾ ਹੋ ਗਿਆ ਨਾ, ਉਹਨਾਂ ਨੇ ਆਪੇ ਫੋਨ ਕਰ ਦੇਣਾ ਵਾ, ਤੁਸੀਂ ਟੈਨਸ਼ਨ ਨਾ ਲਓ।
ਸੰਦੀਪ, ਮੇਰੀ ਸੁਣ ਗੱਲ, ਬਾਰ-ਬਾਰ ਇੱਕੋ ਗੱਲ ਨਾ ਕਰੀ ਜਾ। ਜੇ ਉਹ ਨਾ ਆਇਆ ਲੈਣ ਤੇ ਫੇਰ ਗੱਲ ਤੇ ਵਧਣੀ ਹੈ।
ਉਹ ਕੋਈ ਗੱਲ ਨਹੀਂ ਮੰਮੀ, ਨਾ ਆਉਣਗੇ ਤੇ ਨਾ ਆਉਣ, ਜ਼ਰੂਰੀ ਜਾਣਾ ਉੱਥੇ? ਮੈਂ ਤਾਂ ਅੱਗੇ ਚਾਹੁੰਦੀ ਹਾਂ ਨਾ ਜਾਵਾਂ ਉੱਥੇ।
ਚੱਲ ਮੈਨੂੰ ਗੱਲ ਤੇ ਕਰ ਲੈਣ ਦੇ ਵੀ ਗਾੜੀਆਂ ਜਵਾਬ ਕੀ ਦਿੰਦਾ ਵਾ।
ਜਿੱਦਾਂ ਦੀਆਂ ਉਹ ਗੱਲਾਂ ਕਰਦੇ ਆ, ਮੇਰਾ ਜੀ ਕਰਦਾ ਉੱਥੇ ਜਾਣ ਨੂੰ? ਤੁਸੀਂ ਚੁੱਪ ਕੀਤੇ ਰਹੋ, ਕੋਈ ਗੱਲ ਨਹੀਂ ਮੰਮੀ, ਜਦੋਂ ਉਹਨਾਂ ਨੂੰ ਲੋੜ ਹੋਊਗੀ ਨਾ ਤੇ ਆਪੇ ਫੋਨ ਕਰ ਦੇਣਾ ਉਹਨਾਂ ਨੇ, ਤੁਸੀਂ ਬਹੁਤੀ ਟੈਨਸ਼ਨ ਨਾ ਲਿਆ ਕਰੋ।
ਪੁੱਤ, ਟੈਨਸ਼ਨ ਤੇ ਹੁੰਦੀ ਆ, ਧੀਆਂ ਪੁੱਤ ਵਿਆਹੇ ਹੁੰਦੇ ਆ ਤੇ ਆਪਣੇ ਘਰ ਨਾ ਵਸਣ, ਤੇ ਜਦੋਂ ਇਦਾਂ ਦਾ ਕੰਮ ਹੋ ਜੇ ਨਾ, ਫਿਰ ਤੈਨੂੰ ਮੈਂ ਕੀ ਦੱਸਾਂ ਵੀ ਦਿਲ ਤੇ ਕੀ ਬੀਤਦੀ ਆ।
ਮੰਮੀ, ਉਹ ਤਾਂ ਜਾਣ ਕੇ ਰਫੜ ਪਾ ਕੇ ਬੈਠੇ ਆ।
ਜਦੋਂ ਇੱਥੇ ਗੱਲ ਹੋਈ ਸੀ ਨਾ, ਤੂੰ ਮੈਨੂੰ ਉਦੋਂ ਹੀ ਦੱਸਦੀ, ਉਦੋਂ ਹੀ ਉਹਨੂੰ ਮੈਂ ਠੰਡਾ ਕਰ ਦੇਣਾ ਸੀ।
ਮੰਮੀ, ਫੋਨ ਆ ਹੀ ਗਿਆ ਵਾ।
ਚੱਲ ਕਰ ਗੱਲ, ਕੋਈ ਗੱਲ ਨਹੀਂ, ਆ ਗਿਆ ਵਾ ਤੇ।
ਹੈਲੋ।
ਹੈਲੋ।
ਮੇਰੀ ਗੱਲ ਸੁਣ, ਕੀ ਸੋਚਿਆ ਵਾ?
ਪੁੱਤ, ਜਦੋਂ ਇੱਥੇ ਗੱਲ ਹੋਈ ਸੀ ਨਾ, ਤੂੰ ਉਦੋਂ ਮੈਨੂੰ ਦੱਸਦੀ, ਇੰਨੀ ਗੱਲ ਵਧਣੀ ਨਹੀਂ ਸੀ।
ਤੇ ਮੰਮੀ, ਮੈਨੂੰ ਕੀ ਪਤਾ ਸੀ ਕਿ ਇੰਨਾ ਰਫੜ ਪੈ ਜਾਣਾ ਵਾ? ਮਾੜੀ ਮੋਟੀ ਗੱਲ ਹੀ, ਉਹਨਾਂ ਨੇ ਤੇ ਜਾਣ ਕੇ ਵਧਾਈ ਆ।
ਚੱਲ ਡੀਕ ਹੁਣ ਫੋਨ ਕਰਦਾ ਵਾ ਕਿ ਨਹੀਂ ਕਰਦਾ।
ਕੋਈ ਗੱਲ ਨਹੀਂ ਮੰਮੀ, ਆਪੇ ਲਾ ਦੇਣਾ ਉਹਨਾਂ ਨੇ।
ਹੁਣ ਤੈਨੂੰ ਨਾ ਭੇਜਣਾ ਤਲਾਕ ਦੇ ਪੇਪਰ, ਕਰਦੀ ਸਾਈਨ ਤੂੰ ਹੁਣ, ਠੀਕ ਹੈ ਨਾ?
ਉਹ ਕੋਈ ਗੱਲ ਨਹੀਂ, ਭੇਜ ਦਿਓ, ਜੋ ਕਰਨਾ ਕਰੀ ਜਾਓ।
ਮਾਂ ਪਿਓ ਨੇ ਆਹੋ ਅਕਲ ਸਿਖਾਈ ਹੈ ਨਾ, ਲੱਗ ਜਾਣਾ ਪਤਾ ਤੁਹਾਨੂੰ ਹੁਣ।
ਮਾਂ ਪਿਓ ਨੇ ਨਹੀਂ ਸਿਖਾਈ ਅਕਲ, ਤੁਹਾਡੇ ਮਾਂ ਪਿਓ ਨੇ ਸਿਖਾਈ ਹੈ ਨਾ।
ਕੋਈ ਗੱਲ ਨਹੀਂ, ਇਹ ਦੱਸਣਾ ਤੈਨੂੰ ਮੈਂ, ਠੀਕ ਹੈ ਨਾ? ਲੱਗ ਜੂ ਪਤਾ ਹੁਣ ਤੈਨੂੰ। ਚੰਗਾ।
ਕੋਈ ਗੱਲ ਨਹੀਂ, ਮੈਂ ਨਹੀਂ ਡਰਦੀ ਕਿਸੇ ਕੋਲੋਂ ਵੀ।
ਡਰਾਊਂ ਹੁਣ ਮੈਂ ਤੈਨੂੰ ਚੰਗੀ ਤਰ੍ਹਾਂ ਹੀ, ਜੇ ਤੂੰ ਨਹੀਂ ਨਾ ਡਰਦੀ, ਇਹ ਕਰਨਾ ਹੀ ਪੈਣਾ ਇਦਾਂ। ਨਹੀਂ, ਕੀ ਸੋਚਿਆ ਹੁਣ ਤੂੰ?
ਮੈਂ ਕੀ ਸੋਚਣਾ ਵਾ, ਤੁਸੀਂ ਬੜੇ ਚੰਗੇ ਕੰਮ ਕਰਨ ਡੇ ਆ।
ਤੂੰ ਆਉਣ ਦਾ ਸੋਚਿਆ ਕਿ ਨਹੀਂ ਸੋਚਿਆ, ਆਉਣਾ ਜਾਂ ਨਹੀਂ ਆਉਣਾ, ਮੈਂ ਇਹ ਪੁੱਛਿਆ ਵਾ।
ਮੈਂ ਇਦਾਂ ਨਹੀਂ ਆਉਣਾ, ਜੇ ਤੁਸੀਂ ਲੈਣ ਆਓਗੇ ਤੇ ਫੇਰ ਹੀ ਆਉਣਾ ਮੈਂ।
ਮੈਂ ਲੈਣ ਨਹੀਂ ਆਉਣਾ, ਠੀਕ ਹੈ ਨਾ?
ਉਹ ਤੁਹਾਡੀ ਮਰਜ਼ੀ ਆ ਫਿਰ।
ਤੇ ਮੇਰੀ ਸੁਣ ਲੈ ਗੱਲ, ਜੇ ਹਾਂ ਗੱਲ ਵਾ ਨਾ ਤੇ ਤਲਾਕ ਵਾਲੇ ਪੇਪਰ ਭੇਜ ਦਿੰਦਾ ਵਾ, ਸਾਈਨ ਕਰਕੇ ਤੇ ਭੇਜ ਦੀਂ।
ਉਹ ਤਲਾਕ ਇਦਾਂ ਨਹੀਂ ਹੋ ਜਾਂਦੇ ਹੁੰਦੇ।
ਉਹ ਮੈਨੂੰ ਕਰਵਾਉਣੇ ਆਉਂਦੇ ਆ, ਠੀਕ ਹੈ ਨਾ? ਜੇ ਹਾਂ ਗੱਲ ਆ ਜੇ ਤੂੰ ਆਹ ਗੱਲ ਤੇ ਆਈ ਹੈ ਨਾ, ਤੇ ਮੈਂ ਕਰਵਾ ਕੇ ਦੱਸੂਗਾ ਫਿਰ।
ਤਲਾਕ ਲੈਣਾ ਨਾ। ਕੋਈ ਗੱਲ ਨਹੀਂ, ਜੇ ਤੁਸੀਂ ਤਲਾਕ ਲੈਣਾ ਵਾ ਨਾ ਤੇ ਅੱਧ ਦੀ ਮਾਲਕਣ ਵਾਂ ਮੈਂ।
ਮੈਂ ਨਾ ਅੱਧ ਚੰਗੀ ਤਰ੍ਹਾਂ ਦਊਂਗਾ, ਇੱਧਰ ਮੂੰਹ ਨਾ ਕਰ ਦਿਓ ਕੋਈ ਵੀ, ਆਪਣੇ ਮਾਂ ਪਿਓ ਨੂੰ ਵੀ ਸਮਝਾ ਦੀਂ।
ਲੈਣਾ ਆਉਂਦਾ ਸਾਨੂੰ ਅੱਧ।
ਕੋਈ ਗੱਲ ਨਹੀਂ, ਅੱਧ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਊਂਗਾ। ਹੁਣ ਇਹ ਹਾਂ ਗੱਲਾਂ ਤੇ ਆਈ ਹੈ ਨਾ, ਹੁਣ ਮੈਂ ਤਲਾਕ ਭੇਜੂੰਗਾ, ਠੀਕ ਹੈ ਨਾ?